ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਹਾਂ ਸੰਦੀਪ ਖਰਲ। ਸੰਗਰੂਰ ਦੇ ਪਿੰਡ ਬਿੱਜਲਪੁਰ ਤੋਂ ਕੈਨੇਡਾ ਸਟੂਡੈਂਟ ਵੀਜ਼ਾ ਤੇ ਗਏ ਕੁਲਜੀਤ ਸਿੰਘ ਨੇ ਪੂਰੇ ਪਿੰਡ ਦਾ, ਪੂਰੇ ਪੰਜਾਬ ਦਾ ਜਾਂ ਕਹੀਏ ਪੂਰੇ ਭਾਰਤ ਦਾ ਜਿਹੜਾ ਨਾਮ ਰੌਸ਼ਨ ਕੀਤਾ ਔਰ ਨਾਲ ਦੀ ਨਾਲ ਉਹਨਾਂ ਨੌਜਵਾਨਾਂ ਵਾਸਤੇ ਮਿਸਾਲ ਕਾਇਮ ਕੀਤੀ ਹੈ ਜਿਹੜੇ ਕਹਿੰਦੇ ਆ ਵੀ ਬਾਹਰ ਜਾ ਕੇ ਕੰਮ ਬਹੁਤ ਕਰਨਾ ਪੈਂਦਾ, ਹੱਡ ਤੋੜ ਵੀ ਮਿਹਨਤ ਕਰਨੀ ਪੈਂਦੀ ਹੈ ਤੇ ਪੱਲੇ ਕੁਝ ਨਹੀਂ ਪੈਂਦਾ। 2018 ਦੇ ਵਿੱਚ ਕੁਲਜੀਤ ਸਿੰਘ ਪਿੰਡ ਬਿਜਲਪੁਰ ਤੋਂ ਸਟੂਡੈਂਟ ਵੀਜ਼ਾ ਤੇ ਕੈਨੇਡਾ ਗਿਆ। ਸਾਰੇ ਬੱਚਿਆਂ ਵਾਂਗ ਇਸ ਨੇ ਵੀ ਜਿਹੜਾ ਸ਼ਿਫਟਾਂ ਲਾ ਕੇ ਕੰਮ ਕੀਤਾ, ਆਪਣੀ ਫੀਸ ਜੋਗੇ ਪੈਸੇ ਇਕੱਠੇ ਕੀਤੇ ਤੇ ਅੱਜ 2024 ਦੇ ਵਿੱਚ ਕੁਲਜੀਤ ਸਿੰਘ ਜਿਹੜਾ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਗਿਆ। ਕੈਨੇਡਾ ਪੁਲਿਸ ਦਾ ਇੱਕ ਡਿਪਾਰਟਮੈਂਟ ਹੈ ਬਲੱਡ ਟ੍ਰਾਈਬ, ਉਹਦੇ ਵਿੱਚ ਇਹ ਬਤੌਰ ਅਫਸਰ ਜਿਹੜਾ ਕੁਲਜੀਤ ਸਿੰਘ ਭਰਤੀ ਹੋਇਆ। ਹੁਣ ਜਿੱਥੇ ਕੁਲਜੀਤ ਸਿੰਘ ਨੇ ਹੱਡ ਤੋੜਵੀਂ ਮਿਹਨਤ ਕੀਤੀ ਕੈਨੇਡਾ ਦੇ ਵਿੱਚ ਜਾ ਕੇ, ਜਿੱਥੇ ਉਸਨੇ ਆਪਣੀ ਪੜ੍ਹਾਈ ਵੀ ਮੁਕੰਮਲ ਕੀਤੀ, ਬਾਅਦ ਚੋਂ ਜੌਬ ਜੁਆਇਨ ਕੀਤੀ, ਟ੍ਰੇਨਿੰਗ ਕੋਰਸ ਕੀਤੇ, ਟੈਸਟ ਕਲੀਅਰ ਕੀਤੇ ਤੇ ਆਖਰਕਾਰ ਉਹਦੇ ਸਿਰ ਦੇ ਉੱਤੇ ਸਿਹਰਾ ਸੱਜਿਆ ਬਈ ਇਹ ਹੁਣ ਕੈਨੇਡਾ ਦਾ ਪੁਲਿਸ ਮੁਲਾਜ਼ਮ ਹੈ। ਪਰ ਸਵਾਲ ਇਹ ਹੈ ਵੀ ਜਦੋਂ ਇਹਦੇ ਪਿਤਾ ਜੀ ਦੇ ਨਾਲ ਪੱਤਰਕਾਰਾਂ ਨੇ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਵੀ ਮੈਨੂੰ ਖੁਸ਼ੀ ਤਾਂ ਬਹੁਤ ਜ਼ਿਆਦਾ ਵੀ ਕੁਲਜੀਤ ਜਿਹੜਾ ਉਹਨਾਂ ਦਾ ਬੇਟਾ, ਹੋਣਹਾਰ ਬੇਟਾ ਜਿਹੜਾ ਕੈਨੇਡਾ ਦੀ ਪੁਲਿਸ ਦੇ ਵਿੱਚ ਭਰਤੀ ਹੋਇਆ, ਪਰ ਕਹਿੰਦੇ ਕਿਤੇ ਨਾ ਕਿਤੇ ਮੇਰੇ ਦਿਲ 'ਚ ਇੱਕ ਮਲਾਲ ਵੀ ਆ। ਕਹਿੰਦੇ ਮਲਾਲ ਇਹ ਆ ਵੀ ਜੇ ਇਹੀ ਕੁਲਜੀਤ ਸਿੰਘ ਆਪਣੇ ਦੇਸ਼ 'ਚ ਹੁੰਦਾ, ਆਪਣੀ ਫੋਰਸ ਦੇ ਵਿੱਚ ਭਰਤੀ ਹੁੰਦਾ ਤੇ ਕਹਿੰਦੇ ਮੈਨੂੰ ਹੋਰ ਜ਼ਿਆਦਾ ਖੁਸ਼ੀ ਹੋਣੀ ਸੀ। ਪਰ ਕਹਿੰਦੇ ਕਰੀਏ ਤੇ ਕਰੀਏ ਵੀ ਕੀ, ਇੱਥੇ ਕੋਈ ਬਹੁਤੀਆਂ ਨੌਕਰੀਆਂ ਵੀ ਹੈ ਨਹੀਂ ਗੀਆਂ, ਰੁਜ਼ਗਾਰ ਵੀ ਕੋਈ ਬਹੁਤਾ ਹੈ ਨਹੀਂਗਾ ਤੇ ਫਿਰ ਆਖਰਕਾਰ ਮਾਤਾ ਪਿਤਾ ਮਜਬੂਰ ਹੋ ਕੇ ਬੱਚਿਆਂ ਨੂੰ ਜਿਹੜਾ ਉਹ ਕੈਨੇਡਾ ਵੱਲ ਨੂੰ ਹੀ ਤੋਰੀ ਜਾਂਦੇ ਆ। ਕਰੀਏ ਕੀ? ਹਾਲਾਂ ਇਹਦੇ ਪਿਤਾ ਦਰਸ਼ਨ ਸਿੰਘ ਇਹ ਵੀ ਦੱਸਦੇ ਆ ਵੀ ਮੇਰਾ ਇੱਕੋ ਇੱਕ ਪੁੱਤ ਆ ਕੁਲਜੀਤ ਸਿੰਘ ਤੇ ਘਰ-ਬਾਰ ਵੀ ਠੀਕ ਆ। ਕਹਿੰਦੇ ਮੈਂ ਚਾਹੁੰਦਾ ਤਾਂ ਉਹਨੂੰ ਇੱਥੇ ਵੀ ਰੱਖ ਸਕਦਾ ਸੀਗਾ, ਪਰ ਕਹਿੰਦੇ ਵੀ ਇਹ ਹੋਣਹਾਰ ਬਹੁਤ ਸੀਗਾ, ਇਹ ਚਾਹੁੰਦਾ ਸੀਗਾ ਵੀ ਮੈਂ ਪੜ੍ਹ ਲਿਖ ਕੇ ਕੋਈ ਵੱਡਾ ਮੁਕਾਮ ਹਾਸਲ ਕਰਾਂ। ਇਸੇ ਦੇ ਚੱਲਦਿਆਂ ਕਹਿੰਦੇ ਇਹਨੂੰ ਅਸੀਂ 2018 ਦੇ ਵਿੱਚ ਕੈਨੇਡਾ ਭੇਜਿਆ, ਜਿੱਥੇ ਇਹਨੇ ਆਪਣੀ ਪੜ੍ਹਾਈ ਮੁਕੰਮਲ ਕੀਤੀ ਤੇ ਅੱਜ ਕੈਨੇਡਾ ਦੀ ਪੁਲਿਸ ਦੇ ਵਿੱਚ ਇਹ ਭਰਤੀ ਹੋ ਕੇ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਆਪਣਾ ਨਾਮ ਜਿਹੜਾ ਉਹ ਚਮਕਾ ਰਿਹਾ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਦਰਸ਼ਨ ਸਿੰਘ ਜੀ, ਸਾਬਕਾ ਸਰਪੰਚ।
ਕਿਹੜਾ ਪਿੰਡ ਹੈ ਜੀ?
ਬਿਜਲਪੁਰ ਜੀ।
ਦਰਸ਼ਨ ਸਿੰਘ ਜੀ, ਤੁਹਾਡਾ ਬੇਟਾ ਕੁਲਜੀਤ ਸਿੰਘ ਨੇ ਕੈਨੇਡਾ ਪੁਲਿਸ ਦੇ ਵਿੱਚ ਜੁਆਇਨ ਕੀਤਾ, ਕਿੰਨੀ ਖੁਸ਼ੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ, ਬਹੁਤ ਹੱਦੋਂ ਵੱਧ ਖੁਸ਼ੀ ਹੈ ਜੀ। ਸਾਡੇ ਬੱਚੇ ਨੇ ਜਾ ਕੇ ਉੱਥੇ ਕੈਨੇਡਾ ਦੇ ਵਿੱਚ ਪੁਲਿਸ ਭਰਤੀ ਹੋਇਆ। ਪਰ ਸਾਨੂੰ ਇੱਕ ਗੱਲ ਦਾ ਬੜਾ ਅਫਸੋਸ ਹੈ ਵੀ ਜਿਹੜੇ ਚੰਗੇ ਬੱਚੇ ਨੇ ਇਹ ਬਾਹਰ ਜਾ ਰਹੇ ਨੇ, ਜੇ ਸਾਡੇ ਉਰੇ ਚੰਗੀਆਂ ਸਰਕਾਰਾਂ ਹੋਣ, ਚੰਗੀਆਂ ਸੇਧ ਦੇਣ, ਚੰਗੇ ਬੱਚਿਆਂ ਨੂੰ ਨੌਕਰੀਆਂ ਮਿਲਣ, ਸਾਡੇ ਬੱਚੇ ਬਾਹਰ ਨਾ ਜਾਣ। ਸਾਡੇ ਸਰਕਾਰਾਂ ਨੂੰ ਧਿਆਨ ਕਰਨਾ ਚਾਹੀਦਾ ਇਹ ਕੰਮਾਂ 'ਚ ਵੀ ਅਸੀਂ ਬੱਚਿਆਂ ਨੂੰ ਉਰੀ ਆਪਦੇ ਕੋਲੇ ਰੱਖੀਏ, ਚੰਗੇ ਬੱਚਿਆਂ ਨੂੰ ਬਾਹਰ ਨਾ ਜਾਣ।
ਤੁਹਾਡੇ ਕੱਲਾ ਕੱਲਾ ਬੇਟਾ ਸੀ, ਅੱਜ ਬਾਹਰ ਮਤਲਬ ਕਿ ਜਿਹੜੀ ਖੁਸ਼ੀ ਆ ਤੁਸੀਂ ਉਹਦਾ ਇੱਕ ਪੋਸਟਰ ਲਾ ਕੇ ਖੁਸ਼ੀ ਮਨਾ ਰਹੇ ਹੋ, ਕਿਵੇਂ ਲੱਗਦਾ ਤੁਹਾਨੂੰ?
ਸਾਨੂੰ ਲੱਗਦਾ ਤਾਂ ਬਹੁਤ ਚੰਗਾ ਜੀ, ਪਰ ਮੁੰਡਾ ਸਾਡਾ ਭਰਤੀ ਹੋਇਆ ਉੱਥੇ, ਬੜੀ ਖੁਸ਼ੀ ਹੈ। ਪਰ ਸਾਨੂੰ ਇੰਨਾ ਕੁ ਹੈ ਵੀ ਜੇ ਉਰੇ ਹੁੰਦੀ ਤਾਂ ਸਾਨੂੰ ਉਦੋਂ ਬਹੁਤ ਵੱਡੀ ਖੁਸ਼ੀ ਹੁੰਦੀ ਵੀ ਆਪਦੇ ਦੇਸ਼ 'ਚ ਰਹਿ ਕੇ, ਆਪਦੇ ਇੰਡੀਆ 'ਚ ਰਹਿ ਕੇ ਭਰਤੀ ਹੁੰਦਾ, ਉਰੇ ਮੁਲਾਜ਼ਮ ਹੁੰਦਾ, ਸਾਨੂੰ ਬਹੁਤ ਵੱਡੀ ਖੁਸ਼ੀ ਹੁੰਦੀ। ਪਰ ਅੱਜ ਫੇਰ ਵੀ ਸਾਨੂੰ ਮਹਿਸੂਸ ਹੋ ਰਿਹਾ ਇਹ ਵੀ ਜਿਹੜਾ ਸਾਡਾ ਬੱਚਾ ਬਾਹਰ ਆ, ਅਸੀਂ ਉਰੇ ਖੁਸ਼ੀ ਮਨਾ ਰਹੇ ਹਾਂ। ਕਿੱਥੇ ਜੇ ਉਰੇ ਵਾਲੀਆਂ ਸਰਕਾਰਾਂ ਗੌਰ ਕਰਨ ਤਾਂ ਸਾਡੇ ਬੱਚੇ ਉਰੇ ਮੱਲੀਆਂ।
ਕੀ ਨਾਮ ਹੈ ਜੀ ਤੁਹਾਡਾ?
ਹਰਬੰਸ ਕੌਰ ਹੈ ਵੀਰੇ।
ਤੇ ਕੁਲਜੀਤ ਤੁਹਾਡੇ ਬੇਟੇ ਨੇ ਕੈਨੇਡਾ ਦੇ ਵਿੱਚ ਨਾਮ ਰੋਸ਼ਨ ਕੀਤਾ ਹੈ ਤੁਹਾਡੇ ਪਿੰਡ ਬਿਜਲਪੁਰ ਦਾ ਤੇ ਪੰਜਾਬ ਦਾ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਖੁਸ਼ੀ ਹੈ ਤੁਹਾਨੂੰ?
ਬਹੁਤ ਜ਼ਿਆਦਾ ਖੁਸ਼ੀ ਹੈ ਵੀਰੇ, ਸਾਡੇ ਬੱਚੇ ਦਾ ਬਚਪਨ ਦਾ ਸੁਪਨਾ ਪੂਰਾ ਹੋਇਆ। ਉਹਨੂੰ ਬਚਪਨ ਤੋਂ ਇਹੀ ਬਸ ਉਹਦੀ ਚੁਆਇਸ ਸੀ ਵੀ ਮੈਂ ਪੁਲਿਸ 'ਚ ਲੱਗਣਾ। ਬਸ ਉਰੇ ਵਧੀਆ ਪੜ੍ਹਦਾ ਤੀ, ਖੇਡਦਾ ਵੀ ਤੀ, ਬਹੁਤ ਵਧੀਆ ਤੀ। ਉੱਧਰ ਜਾ ਕੇ ਵੀ ਉਹਨੇ ਬਹੁਤ ਮਿਹਨਤ ਕੀਤੀ ਹੈ ਤੇ ਸਟੱਡੀ ਵੀ ਕੀਤੀ ਹੈ, ਆਪਦੇ ਸਰੀਰ ਵੀ ਫਿੱਟ ਰੱਖਿਆ, ਸਾਰਾ ਕੁਝ ਵਧੀਆ ਕੀਤਾ, ਜੌਬ ਮਿਲੀ ਹੈ ਵੀਰੇ, ਖੁਸ਼ੀ ਬਹੁਤ ਹੈ। ਪਰ ਜਿਹੜਾ ਆਪਣਾ ਮਾਂ ਪਿਓ ਦਾ ਬੱਚੇ ਨਾਲੋਂ ਗੈਪ ਪੈ ਜਾਂਦਾ, ਔਖਾ ਬਹੁਤ ਜ਼ਿਆਦਾ।
ਇਹ ਨਹੀਂ ਲੱਗਦਾ ਕਿ ਜੇ ਇਹੀ ਨੌਕਰੀ ਇੰਡੀਆ ਦੇ ਵਿੱਚ ਮਿਲੀ ਹੁੰਦੀ ਤਾਂ ਵੱਖਰਾ ਜਿਹੜੀ ਖੁਸ਼ੀ 'ਚ ਹੋਰ ਵੀ ਜ਼ਿਆਦਾ ਹਿਸਾਬ ਤੁਹਾਡੇ ਸ਼ਾਮਲ ਹੋਣਾ ਸੀ?
ਮਿਲ ਜਾਣੀ ਸੀ ਵੀਰੇ। ਉਹਨੇ ਯੂਨੀਵਰਸਿਟੀ ਟਰਾਇਲ ਦਿੱਤੇ ਤੀ ਉਰੇ, ਬਸ ਉਹਨੂੰ ਉਰੇ ਵਾਲੀਆਂ ਸਰਕਾਰਾਂ ਦਾ ਪਤਾ ਹੈ, ਉਰੇ ਦੂਸਰਾ ਬੱਚਾ ਰੱਖ ਲਿਆ, ਇਹ ਉਹ ਕਰਤਾ, ਫਿਰ ਸਾਨੂੰ ਤਾਂ ਕਰਕੇ ਬਾਹਰ ਭੇਜਣਾ ਪਿਆ। ਨਹੀਂ ਉਹ ਤਾਂ ਜਾਂਦਾ ਨਹੀਂ ਸੀ, ਖੁਸ਼ੀ ਨਹੀਂ ਸੀ। ਉਹ ਉਰੇ ਕਰ ਲੈਂਦਾ, ਬਹੁਤ ਕੁਝ ਕਰ ਲੈਂਦਾ ਉਰੇ ਉਹ। ਸਾਨੂੰ ਮਾਣ ਵੀ ਤੀ ਬਚਪਨ ਤੋਂ ਹੀ, ਉਹ ਛੋਟਾ ਹੁੰਦਾ ਪੂਰਾ। ਫਿਰ 2000 ਜਦੋਂ 7 ਚ ਵਰਲਡ ਕੱਪ ਚੱਲਿਆ, ਉਦੋਂ ਉਹਨੂੰ ਬਹੁਤ ਖੁਸ਼ੀ ਤੀ ਵੀ ਮੈਂ ਖੇਡਿਆ, ਛੋਟਾ ਜਿਹਾ ਹੁੰਦਾ ਸੀ ਉਦੋਂ ਉਹ। ਸਾਡੇ ਉਹ ਜਿਹੜੇ ਰਿਸ਼ਤੇਦਾਰ ਸੁਲਤਾਨ ਉਰੀ, ਸ਼ਮਸਪੁਰ ਉਰੀ, ਉਹ ਸਾਡੇ ਰਿਸ਼ਤੇਦਾਰ ਸੀ, ਉਹਨਾਂ ਕੋਲੇ ਜਾਂਦਾ ਖੇਡਦਾ, ਬਹੁਤ ਵਧੀਆ ਕਰਦਾ ਤੀ। ਮਿਹਨਤ ਬਹੁਤ ਕੀਤੀ ਵੀਰੇ, ਉਰੋਂ ਭੱਟੀਵਾਲ ਤੱਕਰ ਗੁਰੂ ਘਰ ਤੱਕਰ ਭੱਜਣ ਜਾਂਦਾ ਸੀ। ਕੈਨੇਡਾ ਜਾ ਕੇ ਵੀ ਬਹੁਤ ਉਹਨੇ ਸਟਰਗਲ ਕਰਿਆ। ਹੁਣ ਵੀ ਉਹਨੇ ਜਿਹੜੀ ਆਹ ਜੁਆਇਨਿੰਗ ਲਈ ਹੈ ਪੁਲਿਸ 'ਚ, ਬਹੁਤ ਜ਼ਿਆਦਾ ਸਟਰਗਲ ਕਰਿਆ।